ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ ਤੂੜੀਆਂ ਦੇ ਰੇਟ ਲੈ ਕੇ। ਉਹ ਤੁਹਾਨੂੰ ਪਤਾ ਹੈ ਜਿਹੜਾ ਆਪਣਾ ਵਾਢੀ ਦਾ ਸੀਜ਼ਨ ਆ, ਉਹ ਲਗਭਗ ਨਜ਼ਦੀਕ ਆ ਚੁੱਕੇ ਹੈ ਅਤੇ ਡੇਢ ਮਹੀਨੇ ਬਾਅਦ ਜਿਹੜਾ ਆਪਣਾ ਵਾਢੀਆਂ ਦੀ ਆਪਣੀ ਕਟਾਈ ਹੈ, ਆਪਣਾ ਇਹਦੀ ਕਣਕ ਦੀ ਕਟਾਈ ਸ਼ੁਰੂ ਹੋ ਜਾਣੀ ਹੈ। ਅਤੇ ਜਿਹੜਾ ਤੂੜੀਆਂ ਦਾ ਰੇਟ ਆ ਉਹ ਫਿਲਹਾਲ ਉੱਪਰ ਨੂੰ ਗਿਆ। ਇਸ ਲਈ ਜਿਹੜੇ ਮੇਰੇ ਵੀਰਾਂ ਕੋਲ ਤੂੜੀ ਪਈ ਹੈ, ਉਹਨੂੰ ਆਪਣਾ ਜਲਦੀ ਤੋਂ ਜਲਦੀ ਤੂੜੀ ਨੂੰ ਵੇਚਣ ਦੀ ਕੋਸ਼ਿਸ਼ ਕਰਨ, ਤਾਂ ਕਿ ਜਿਹੜਾ ਉਹਨੂੰ ਆਪਣਾ ਚੰਗਾ ਆਪਣਾ ਮੁਨਾਫਾ ਤੂੜੀ ਦੇ ਵਿੱਚੋਂ ਹੋ ਸਕੇ। ਅਤੇ ਆਪਾਂ ਕਰਦੇ ਹਾਂ ਸ਼ੁਰੂਆਤ ਜੀ। ਸਭ ਤੋਂ ਪਹਿਲੇ ਨੰਬਰ 'ਤੇ ਆਉਂਦੀ ਆ ਪਟਿਆਲਾ ਮੰਡੀ, ਜਿੱਥੇ ਜਿਹੜਾ ਰੇਟ ਹੈਗਾ ਉਹ ਚੱਲ ਰਿਹਾ 500 ਤੋਂ ਲੈ ਕੇ 600 ਰੁਪਏ। ਅੰਮ੍ਰਿਤਸਰ ਮੰਡੀ ਦੇ ਵਿੱਚ ਰੇਟ ਹੈਗਾ 590 ਰੁਪਏ। ਗੁਰਦਾਸਪੁਰ ਦੇ ਵਿੱਚ ਜਿਹੜਾ ਰੇਟ ਹੈਗਾ 500 ਤੋਂ ਲੈ ਕੇ 570 ਰੁਪਏ। ਤਰਨਤਾਰਨ ਦੇ ਵਿੱਚ ਰੇਟ ਹੈਗਾ 500 ਤੋਂ ਲੈ ਕੇ 550 ਰੁਪਏ। ਜਲੰਧਰ ਮੰਡੀ ਦੇ ਵਿੱਚ 550 ਤੋਂ ਲੈ ਕੇ 600 ਰੁਪਏ। ਦੇਖੋ, ਤੂੜੀ ਦਾ ਰੇਟ ਲੱਗਣ ਦੇ ਵਿੱਚ ਕਈ ਕੰਡੀਸ਼ਨਾਂ ਲਾਗੂ ਹੋ ਜਾਂਦੀਆਂ ਨੇ। ਜਿਵੇਂ ਇੱਕ ਤੂੜੀ ਆਪਣੇ ਅੰਦਰ ਸ਼ੈੱਡ ਦੇ ਵਿੱਚ ਹੁੰਦੀ ਹੈ, ਉਹਦਾ ਰੇਟ ਆਪਾਂ ਨੂੰ ਲਗਭਗ 100 ਤੋਂ ਲੈ ਕੇ 50 ਰੁਪਏ ਆਪਣਾ ਨੂੰ ਜ਼ਿਆਦਾ ਦੇਖਣ ਨੂੰ ਮਿਲ ਜਾਂਦਾ। ਅਤੇ ਜਿਵੇਂ ਜਿਹੜੀ ਤੂੜੀ ਆਪਣੀ ਕੁੱਪ ਵਾਲੀ ਹੁੰਦੀ ਹੈ, ਇਹਦੇ ਵਿੱਚ ਕਈ ਵਾਰ ਪਾਣੀ ਪੈ ਜਾਂਦਾ, ਗਲ ਜਾਂਦੀ ਹੈ, ਕਈ ਵਾਰ ਰੰਗ ਖਰਾਬ ਹੋ ਜਾਂਦਾ। ਜਿਵੇਂ ਆਪਣੀ ਤੂੜੀ ਚਿੱਟੀ ਹੋਵੇ, ਪਿਓਰ ਹੋਵੇ, ਰੰਗ ਵਧੀਆ ਹੋਵੇ, ਤਾਂ ਆਪਾਂ ਨੂੰ ਰੇਟ ਵਧੀਆ ਮਿਲ ਜਾਂਦਾ। ਇਸ ਲਈ ਜਿਹੜਾ ਰੇਟ ਆ ਉਹ ਘੱਟ ਵੱਧ ਲੱਗਦਾ ਰਹਿੰਦਾ ਮੰਡੀਆਂ ਦੇ ਵਿੱਚ। ਅਤੇ ਅਗਲੀ ਜਿਹੜੀ ਮੰਡੀ ਆਉਂਦੀ ਲੁਧਿਆਣਾ, ਲੁਧਿਆਣਾ ਮੰਡੀ ਦੇ ਵਿੱਚ ਰੇਟ ਚੱਲਦਾ 600 ਤੋਂ ਲੈ ਕੇ 630 ਰੁਪਏ ਦੇ ਵਿੱਚ। ਮੋਹਾਲੀ ਦੇ ਵਿੱਚ ਰੇਟ ਹੈਗਾ 500 ਤੋਂ ਲੈ ਕੇ 550 ਰੁਪਏ। ਬਠਿੰਡਾ ਦੇ ਵਿੱਚ ਰੇਟ ਚੱਲਦਾ ਜੀ 500 ਤੋਂ ਲੈ ਕੇ 600 ਰੁਪਏ। ਦੇਖੋ, ਇਹਦੇ ਵਿੱਚ ਜਿਹੜੇ ਤੁਹਾਡੇ ਤੋਂ ਆਪਣੇ ਪਿੰਡਾਂ ਦੇ ਵਿੱਚੋਂ ਘਰ ਤੋਂ ਥੋੜ੍ਹੀ ਤੂੜੀ ਚੱਕ ਕੇ ਲੈ ਕੇ ਜਾਣਗੇ, ਉਹਦਾ ਰੇਟ ਇਹਦੇ ਨਾਲੋਂ ਲਗਭਗ 100 ਤੋਂ ਲੈ ਕੇ 150 ਰੁਪਈਆ ਤੁਹਾਡੇ ਤੋਂ ਘੱਟ ਚੱਕੂਗਾ ਅਗਲਾ, ਕਿਉਂਕਿ ਤੁਹਾਨੂੰ ਪਤਾ ਉਹਨਾਂ ਨੇ ਆਪਣਾ ਲੇਬਰ ਦਾ ਖਰਚਾ ਅਤੇ ਆਪਣੀ ਦਿਹਾੜੀ ਕੱਢਣੀ ਹੁੰਦੀ ਹੈ ਅਤੇ ਮੰਡੀ ਤੱਕ ਜਾਣ ਆਉਣ ਦਾ ਡੀਜ਼ਲ ਦਾ ਖਰਚਾ, ਉਹਨਾਂ ਨੇ ਸਾਰੇ ਖਰਚੇ ਕੱਢ ਕੇ ਫਿਰ ਉਸ ਤੁਹਾਡੇ ਤੋਂ ਤੂੜੀ ਚੱਕਦੇ ਨੇ। ਇਸ ਲਈ ਤੁਹਾਨੂੰ ਜਿਹੜਾ ਆਪਣਾ ਤੁਹਾਡੇ ਘਰ ਤੋਂ ਜਿਹੜਾ ਰੇਟ ਚੱਕਿਆ ਜਾਊਗਾ, ਉਹ ਇਹਦੇ ਨਾਲੋਂ 100 ਤੋਂ 150 ਰੁਪਇਆ ਸਸਤਾ ਚੱਕਿਆ ਜਾਊਗਾ। ਅਤੇ ਅਗਲੀ ਮੰਡੀ ਆਉਂਦੀ ਜੀ ਮਾਨਸਾ। ਮਾਨਸਾ ਦੇ ਵਿੱਚ ਹੈਗਾ 400 ਤੋਂ ਲੈ ਕੇ 500 ਰੁਪਏ। ਕੋਟਕਪੂਰਾ ਦੇ ਵਿੱਚ ਰੇਟ ਚੱਲ ਰਿਹਾ 500 ਤੋਂ ਲੈ ਕੇ 550 ਰੁਪਏ। ਮਲੇਰਕੋਟਲਾ ਮੰਡੀ ਦੇ ਵਿੱਚ 500 ਤੋਂ ਲੈ ਕੇ 540 ਰੁਪਏ।
ਅਗਲੀ ਮੰਡੀ ਆ ਜੀ ਅਬੋਹਰ, ਇੱਥੇ ਹੈਗਾ 500 ਤੋਂ ਲੈ ਕੇ 650 ਰੁਪਏ ਰੇਟ। ਅਤੇ ਸਿਰਸਾ ਮੰਡੀ ਦਾ ਰੇਟ ਹੈਗਾ 400 ਤੋਂ ਲੈ ਕੇ 600 ਰੁਪਏ। ਅਗਲੀ ਮੰਡੀ ਆਉਂਦੀ ਹੈ ਫਿਰੋਜ਼ਪੁਰ। ਫਿਰੋਜ਼ਪੁਰ ਦੇ ਵਿੱਚ ਰੇਟ ਚੱਲਦਾ 500 ਤੋਂ ਲੈ ਕੇ, ਸੌਰੀ, 500 ਰੁਪਏ। ਆਪਣਾ ਸੰਗਰੂਰ ਦੇ ਵਿੱਚ 400 ਤੋਂ ਲੈ ਕੇ 500 ਰੁਪਏ। ਸਮਾਣਾ ਮੰਡੀ ਦੇ ਵਿੱਚ ਰੇਟ ਹੈਗਾ ਜੀ 450 ਤੋਂ ਲੈ ਕੇ 550 ਰੁਪਏ। ਅੰਬਾਲਾ ਦੇ ਵਿੱਚ ਰੇਟ ਆ 600 ਰੁਪਏ। ਅਤੇ ਅਗਲੀ ਮੰਡੀ ਆ ਗਈ ਕਪੂਰਥਲਾ। ਕਪੂਰਥਲਾ ਦੇ ਵਿੱਚ ਲੈ ਕੇ 500 ਤੋਂ ਲੈ ਕੇ 580 ਰੁਪਏ ਰੇਟ ਜਿਹੜਾ ਤੂੜੀ ਦਾ ਚੱਲ ਰਿਹਾ। ਅਤੇ ਐਂਡ ਦੇ ਵਿੱਚ ਆ ਗਈ ਮੋਗਾ ਮੰਡੀ। ਮੋਗਾ ਦੇ ਵਿੱਚ ਰੇਟ ਹੈਗਾ 450 ਤੋਂ ਲੈ ਕੇ 550 ਰੁਪਏ। ਮੰਡੀਆਂ ਦੇ ਵਿੱਚ ਫਿਲਹਾਲ ਰੇਟ ਥੋੜ੍ਹੇ ਜਿਹੇ ਵਧੇ ਨੇ, ਇਸ ਲਈ ਤੁਸੀਂ ਕਿਉਂਕਿ ਇਹ ਨਾ ਸੋਚੋ ਵੀ ਇਹ ਤੋਂ ਬਾਅਦ ਰੇਟ ਹੋਰ ਵਧੂਗਾ। ਉਹ ਤੁਹਾਨੂੰ ਪਤਾ ਜਿਹੜਾ ਡੇਢ ਮਹੀਨਾ ਆਪਣਾ ਹਾੜ੍ਹੀ ਦੇ ਸੀਜ਼ਨ ਦੇ ਵਿੱਚ, ਹਾੜ੍ਹੀ ਦੀ ਕਟਾਈ ਹੋਣ ਦੇ ਵਿੱਚ ਸ਼ੁਰੂ ਰਹਿ ਗਿਆ। ਕਣਕ ਦੀ ਕਟਾਈ ਦੇ ਵਿੱਚ ਡੇਢ ਮਹੀਨੇ ਤੱਕ ਕਟਾਈ ਆਪਣੀ ਸ਼ੁਰੂ ਹੋ ਜਾਣੀ ਹੈ ਅਤੇ ਨਾਲੇ ਤੂੜੀਆਂ ਬਣਨ ਲੱਗ ਜਾਂਦਾ, ਤੁਹਾਨੂੰ ਪਤਾ ਹੈ। ਇਸ ਲਈ ਗਾਹਾਂ ਜਾ ਕੇ ਆਪਣਾ ਰੇਟ ਇਹਦਾ ਡਾਊਨ ਹੋ ਜਾਣਾ ਤੂੜੀ ਦਾ। ਜਲਦੀ ਤੋਂ ਜਲਦੀ ਆਪਣੀ ਤੂੜੀ ਹੈਗੀ ਆ ਉਹ ਆਪਣਾ ਵੇਚਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਨੂੰ ਚਾਰ ਪੈਸੇ ਬਣ ਸਕਣ। ਹਾਂਜੀ, ਇਹ ਸੀ ਮੰਡੀਆਂ ਦੇ ਜਿਹੜੇ ਰੇਟ ਜਿਹੜੇ ਆਪਾਂ ਤੁਹਾਡੇ ਕੋਲ ਲੈ ਕੇ ਆਏ ਹਾਂ। ਅਤੇ ਇੱਕ ਮੈਂ ਤੁਹਾਨੂੰ ਦੱਸ ਦੇਵਾਂ, ਆਪਾਂ ਨੇ ਆਪਣੇ ਚੈਨਲ ਦਾ ਨਵਾਂ ਇੰਸਟਾਗ੍ਰਾਮ ਅਕਾਊਂਟ ਬਣਾਇਆ, ਸੇਮ ਨਾਮ ਤੋਂ, Lattar Vlogs ਦੇ ਨਾਮ 'ਤੇ ਆਪਣਾ ਇੰਸਟਾਗ੍ਰਾਮ ਅਕਾਊਂਟ ਆ। ਆਪਾਂ ਇਹ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਅਕਾਊਂਟ ਦਾ ਲਿੰਕ ਪਾਵਾਂਗੇ। ਉੱਥੇ ਆਪਾਂ ਕਾਫੀ ਤਰ੍ਹਾਂ ਦੇ ਅਪਡੇਟ ਦਿੰਦੇ ਰਹਿੰਦੇ ਹਾਂ। ਆਪਣਾ ਜਿਵੇਂ ਰੀਪਰਾਂ ਦੇ ਆਪਾਂ ਸ਼ੋਰਟ ਵੀਡੀਓ ਪਾਉਂਦੇ ਰਹਿੰਦੇ ਹਾਂ, ਜਿਹੜੇ ਰੀਪਰ ਸੇਲ ਵਾਲੇ ਹੁੰਦੇ ਨੇ, ਅਤੇ ਕਾਫੀ ਆਪਾਂ ਉੱਥੇ ਤੂੜੀਆਂ ਦੇ ਸੰਬੰਧਿਤ ਅਤੇ ਐਗਰੀਕਲਚਰ ਦੇ ਰਿਲੇਟਡ ਆਪਾਂ ਉੱਥੇ ਅਪਡੇਟ ਦਿੰਦੇ ਰਹਿੰਦੇ ਹਾਂ। ਇਸ ਲਈ ਜਿਹੜਾ ਮੇਰਾ ਵੀਰ ਖੇਤੀ ਦੇ ਨਾਲ ਜੁੜਿਆ ਹੋਇਆ ਬੰਦਾ ਹੈ, ਉਹ ਆਪਣੇ ਜਾਂ ਆਪਣਾ ਕੋਈ ਵੀ ਐਗਰੀਕਲਚਰ ਦੇ ਇੰਪਲੀਮੈਂਟ ਦੇ ਵਿੱਚ ਦਿਲਚਸਪੀ ਰੱਖਦਾ, ਉਹ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਜ਼ਰੂਰ ਕਰੋ। ਅਤੇ ਆਪਣਾ ਫੇਸਬੁੱਕ ਦਾ ਸੇਮ ਨਾਂ 'ਤੇ ਪੇਜ ਆ, ਉਹਦਾ ਵੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਥੱਲੇ ਮਿਲ ਜਾਊਗਾ। ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰੋ। ਬਾਕੀ ਜੇਕਰ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਾ ਬੈਲ ਆਈਕਨ ਦਬਾ ਕੇ ਆਲ ਤੇ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ ਐਂਡ ਕਮੈਂਟ। ਧੰਨਵਾਦ ਜੀ।